ਜੇਕਰ ਤੁਹਾਡੇ ਤੋਂ ਵੀ ਕੋਈ ਪੁੱਛਦਾ ਹੈ ਕਿਸੇ ਜਗ੍ਹਾ ਦਾ ਐਡਰੈਸ, ਤਾਂ ਤੁਸੀਂ ਵੀ ਹੋ ਜਾਵੋ ਸਾਵਧਾਨ, ਕਿਉਂਕਿ ਇੱਕ ਅਜਿਹਾ ਹੀ ਮਾਮਲਾ ਜਿਹੜਾ ਹੈ ਪਠਾਨਕੋਟ ਦੇ ਅੰਦਰੂਨੀ ਸ਼ਹਿਰ ਦੇ ਵਿੱਚ ਵਾਪਰਿਆ ਹੈ, ਜਿੱਥੇ ਇੱਕ ਮਹਿਲਾ ਨੂੰ ਪਤਾ ਪੁੱਛਣ ਤੇ ਹੀ ਉਸਦੇ ਕੰਨ ਦੀ ਸੋਨੇ ਦੀ ਬਾਲੀ ਲੈ ਕੇ ਫਰਾਰ ਹੋ ਗਿਆ ਹੈ। ਦਰਅਸਲ ਮਾਮਲਾ ਸ਼ਹਿਰ ਦੇ ਅੰਦਰੂਨੀ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਸਵੇਰੇ ਸਵਾ ਦਸ ਵਜੇ ਘਟਨਾ ਜਿਹੜੀ ਹੈ ਉਹ ਵਾਪਰੀ ਹੈ, ਜਿੱਥੇ ਸਲੇਟੀ ਰੰਗ ਦੀ ਐਕਟਿਵਾ ਤੇ ਇੱਕ ਨੌਜਵਾਨ ਦੇ ਵੱਲੋਂ ਆ ਕੇ ਬਜ਼ੁਰਗ ਮਹਿਲਾ ਨੂੰ ਅ, ਦੁਕਾਨ ਦਾ ਪਤਾ ਪੁੱਛਿਆ ਜਾਂਦਾ ਹੈ ਤੇ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਬੰਦ ਛੋਲੇ ਦੀ ਦੁਕਾਨ ਕਿੱਥੇ ਹੈ, ਤੇ ਉਸ ਔਰਤ ਦੇ ਵੱਲੋਂ ਥੋੜੀ ਜਿਹੀ ਬਾਹਰ ਆ ਕੇ ਉਸ ਨੂੰ ਦੱਸਿਆ ਜਾਂਦਾ ਹੈ ਕਿ ਦੁਕਾਨ ਇਸ ਪਾਸੇ ਹੈ, ਤਾਂ ਬੜੀ ਹੀ ਚੁਸਤ ਚਲਾਕੀ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਉਸ ਦੇ ਖੱਬੇ ਕੰਨ ਦੀ ਵਾਲੀ, ਸੋਨੇ ਦੀ ਵਾਲੀ ਜਿਹੜੀ ਹੈ ਉਹ ਖੋਹ ਕੇ ਫਰਾਰ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਔਰਤ ਦੇ ਵੱਲੋਂ ਜਿਹੜਾ ਹੈ ਰੋਲਾ ਵੀ ਪਾਇਆ ਗਿਆ ਤੇ ਆਸ-ਪਾਸ ਦੇ ਦੁਕਾਨਦਾਰਾਂ ਨੇ, ਲੋਕਾਂ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਇਸ ਨੌਜਵਾਨ ਦੀ, ਜੋ ਕਿ ਐਕਟਿਵਾ ਤੇ ਆਇਆ ਸੀ, ਪਰ ਇਕੱਲਾ ਆਇਆ ਹੋਇਆ ਸੀ, ਜਿਸ ਕਾਰਨ ਇਹ ਨੌਜਵਾਨ ਜਿਹੜਾ ਹੈ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ, ਬੜੇ ਹੀ ਚੁਸਤ ਚਲਾਕੀ ਦੇ ਨਾਲ ਇਸ ਨੌਜਵਾਨ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਉੱਥੇ ਹੀ ਬਜ਼ੁਰਗ ਮਹਿਲਾ ਜਿਹੜੀ ਹੈ ਅ, ਫਿਲਹਾਲ ਉਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਪਤਾ ਪੁੱਛ ਕੇ ਇਸ ਅ, ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ ਹੈ।
ਮੇਰਾ ਨਾਮ ਰਿੱਕੀ ਹੈ ਜੀ। ਮੈਂ ਕੁਛ ਨਹੀਂ ਜੀ, ਅਸੀਂ ਸਵੇਰ ਹਰ ਸਵੇਰ ਦੀ ਤਰ੍ਹਾਂ ਹੀ ਹੁਣ ਵੀ ਬਾਜ਼ਾਰ ਆਏ ਆ ਤੇ ਬਾਜ਼ਾਰ ਆ ਕੇ ਪਤਾ ਲੱਗਿਆ ਕਿ ਇੱਥੇ ਬੇਕਰੀ ਵਾਲੀ ਆਂਟੀ ਹੈ, ਉਹ ਦੁਕਾਨ ਤੇ ਬੈਠੇ ਸੀਗੇ ਤੇ ਕੋਈ ਲੜਕਾ ਆਇਆ, ਦੋ ਤਿੰਨ ਵਾਰੀ ਇਹਨੇ ਰੇਕੀ ਕੀਤੀ ਉਹਨੇ। ਉਸ ਤੋਂ ਬਾਅਦ ਉਹ ਅੰਦਰ ਗਿਆ ਹੈ ਤੇ ਬੂਹੇ ਜੀ ਸਾਰੀ ਸੀਸੀਟੀ ਕੈਮਰੇ 'ਚ ਫੁਟੇਜ ਹੋ ਗਈ ਹੈ ਕਵਰ, ਤੇ ਮਾਤਾ ਜੀ ਦੀ ਬਾਲੀ ਲੈ ਕੇ ਦੌੜ ਗਿਆ ਤੇ ਉਹਨਾਂ ਦੇ ਥੱਲੇ ਸੁੱਟ ਗਿਆ ਉਹਨਾਂ ਨੂੰ ਬਾਜ਼ਾਰ ਦੇ ਵਿੱਚ, ਉਹਨਾਂ ਦੇ ਰੋੜਾ ਵੀ ਪੈ ਗਿਆ। ਤੇ ਦੇਖੋ ਜੀ, ਕੋਈ ਵੀ ਸੇਫ ਨਹੀਂ ਹੈਗੀ ਪਬਲਿਕ ਕਿਤੇ ਵੀ, ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਤੇ ਨਕੇਲ ਕੱਸੀ ਜਾਵੇ, ਜਿੰਨੇ ਵੀ ਨਸ਼ੇੜੀ ਨਸ਼ੇ ਵਾਲੇ ਆ। ਤੇ ਦੇਖੋ ਜੀ, ਬਹੁਤ ਸੇਫ ਹੀ ਨਹੀਂ ਬੰਦਾ ਕਿਤੇ ਕਿੱਥੇ ਜਾਏਗਾ, ਨਾ ਕੋਈ ਬੰਦਾ ਦੁਕਾਨਦਾਰੀ ਕਰ ਸਕਦਾ। ਇਹਦੀ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ ਦੀ ਹੈ ਜੀ।
ਦਵਿੰਦਰ ਕੁਮਾਰ, ਅੰਦਰੂਨ ਬਾਜ਼ਾਰ ਪਠਾਨਕੋਟ। ਬਈ ਮਾਤਾ ਜੀ ਆਏ ਆ ਘਰੋਂ, ਚਾਹ ਦਾ ਗਲਾਸ ਇਹਨਾਂ ਨੇ ਹੱਥ 'ਚ ਫੜਦਾ, ਮੈਨੂੰ ਕਹਿੰਦੇ ਚਾਹ ਪੀ ਲੈ। ਮੈਂ ਕਿਹਾ ਚਲੋ ਮਾਤਾ ਜੀ ਤੁਸੀਂ ਪੀਓ, ਮੈਂ ਪੀ ਕੇ ਆਇਆ। ਐਨੀ ਦੇਰ ਨੂੰ ਮੈਂ ਅੰਦਰ ਆਪਣੇ ਕੰਮ ਲੱਗ ਗਿਆ। ਮੁੰਡਾ ਇੱਕ ਹੀ ਸ਼ੱਕੀ ਸੀ, ਮੈਂ ਦੇਖਿਆ ਕਰਦਾ ਸੀ ਉਹਨੂੰ ਐਕਟਿਵਾ ਤੇ, ਕਦੀ ਉਹ ਇੱਧਰ ਜਾਂਦਾ ਸੀ, ਕਦੀ ਉਹ ਇੱਧਰ ਜਾਂਦਾ ਸੀ। ਫਿਰ ਉਹ ਇਹਨਾਂ ਕੋ ਆ ਕੇ ਖਲੋਤਾ, ਉਹਨਾਂ ਨੇ ਬੰਦ ਬੁੰਦ ਬਾਰੇ ਪੁੱਛਿਆ, ਅੱਗੇ ਵੀ ਲੋਕੀ ਪੁੱਛਦੇ ਆ। ਮੈਂ ਆਪਣੇ ਕੰਮ ਲੱਗ ਗਿਆ। ਐਨੀ ਦੇਰ ਨੂੰ ਮੇਰਾ ਭਤੀਜਾ ਬਿੱਟੂ ਭਾਂਡਿਆਂ ਵਾਲਾ ਆਇਆ, ਉਹਨੇ ਆ ਕੇ ਮੈਨੂੰ ਕਿਹਾ, ਉਹ ਕਾਕੇ ਬਾਹਰ ਆਓ, ਦੇਖੋ ਤੁਹਾਡੀ ਮਾਤਾ ਨੂੰ ਸੁੱਟ ਦਿੱਤੇ ਦਾ ਉੱਥੇ। ਮੈਂ ਆਇਆ ਬਾਹਰ, ਐਨ- ਐਨੀ ਦੇਰ ਨੂੰ ਫਟਾਫਟ ਸਪ- ਸਪੀ- ਸਪੀਡ ਪਾ ਕੇ ਐਕਟਿਵਾ ਦੀ ਨਿਕਲ ਗਿਆ। ਨੰਨੂ ਸੁਨਿਆਰਾ ਉਹਦੇ ਪਿੱਛੇ ਗਿਆ, ਪਰ ਉਹਦੇ ਹੱਥ ਪੱਲੇ ਕੁਛ ਨਹੀਂ ਪਿਆ।
ਕਿੰਨੇ ਕੁ ਬੰਦੇ ਸੀ ਸਰ?
ਕੱਲਾ ਹੀ ਸਰ, ਕੱਲਾ ਹੀ।
ਤੇ ਐਕਟਿਵਾ ਜਾਂ motorcycle?
Activa, brown colour ਦਾ ਐਕਟਿਵਾ ਸੀ, ਗ੍ਰੇ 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 ਕਲਰ ਦਾ।
ਨੰਬਰ ਕੋਈ ਪਤਾ ਕੋਈ ਨੰਬਰ
ਨੰਬਰ ਦਾ ਬੋਈ ਕੋਈ ਨਹੀਂ ਪਤਾ।
ਮ- ਬੱਚਿਆਂ ਨੇ ਕੁਲਚਾ ਮੰਗਿਆ ਮੇਰੇ ਤੇ, ਮੈਂ ਕੁਲਚਾ ਦੇਣੇ ਜੋ ਆਈ, ਇੱਥੇ ਖੜੀ ਹੋਈ। ਫਿਰ ਬੋਲੇ ਮੈਂ ਕੁਲਚਾ ਲੈਣਾ ਤੇ ਹਲਵਾਈਆਂ ਦੀ ਦੁਕਾਨ ਕਿੱਥੇ ਈ? ਮੈਂ ਕਿਹਾ ਚੱਲੀਏ ਖਾਰੇ ਖੂਹ ਤੇ। ਐਂ ਮੇਰੇ ਕੋਲੋਂ ਬਾਹੋਂ ਤੇ ਐਸੇ ਖਿੱਚਿਆ तो मैं ऐसे ਇੱਥੇ ਗਿਰ ਗਈ ਜੀ। ਇੱਥੇ ਖਿੱਚੀ ਮੇਰੀ ਬਾਂਹ ਜੋ ਮਾਰੀ ਉਹਨੇ ਬਾਲੀ ਨੂੰ ਚੋਲੀ, तो मैं उसकी ਬਾਜੂ ਐਸੇ ਜ਼ੋਰ ਸੇ ਫੜਿਆ, ਮੈਨੂੰ ਧਰੀੜ ਦਾ ਅੱਗੇ ਤੱਕ ਲੈ ਗਿਆ। ਮੈਂ ਆਵਾਜ਼ਾਂ ਮਾਰੀ, ਕਾਕੇ ਕਾਕੇ, ਕਾਕਾ ਨਿਕਲਿਆ, ਉਹਨੇ ਰੌਲਾ ਪਾਇਆ।
ਸਰ, ਮੈਂ ਆਇਆ ਉਧਰੋਂ ਬਿੱਟੂ ਭਾਂਡੇ ਵਾਲਾ।
ਅਹ ਕਾਕਾ ਨਿਕਲੇ, ਇੱਕ ਹੋਰ ਆਇਆ ਤੋ ਮੈਨੂੰ ਲੱਤ ਮਾਰੀ ਇੱਥੇ ਤੇ ਮੈਂ ਛੁੱਟ ਗਈ। ਫਿਰ ਮੇਰੇ ਕੋਈ ਇਹ ਦੇਖੋ ਕਿੱਡਾ ਵੱਡਾ ਸਿਰ ਫਟੀ ਆ, ਇਹ ਦੇਖੋ ਬਾਹਾਂ ਰਗੜ ਲੱਗੀ ਗਈ, ਇਹ ਕੰਨ ਮੇਰਾ, ਇਹ ਦੇਖੋ ਬਿਲਕੁਲ ਨਹੀਂ।
ਆਂਟੀ, ਕਿੰਨੇ ਬੰਦੇ ਸੀ?
ਕੱਲਾ ਹੀ ਹਾਂ, ਸਕੂਟਰੀ ਹੀ ਤੇ ਆਇਆ, ਉਤਰਿਆ ਨਹੀਂ ਆ। ਮੈਂ ਬੋਲਿਆ ਕੁਲਚਾ ਲੈਣਾ, ਇਹਨੇ ਸੌਦਾ ਲੈਣਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।